ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਅਰਸੇ ਦੌਰਾਨ ਚੱਲ ਰਹੇ ਘਟਨਾਕ੍ਰਮ ਵਿੱਚ ਬਹੁਤ ਕੁਝ ਅਣਕਿਆਸਿਆ ਅਤੇ ਅਣਚਿਤਵਿਆ ਵਾਪਰਿਆ ਹੈ। ਆਪਣੀ ਸੇਵਾ ਦੌਰਾਨ ਦਾਸ ਨੇ ਪੰਥਕ ਪਰੰਪਰਾਵਾਂ ਤੇ ਰਹਿਤ ਮਰਿਆਦਾ ਉੱਤੇ ਪਹਿਰੇਦਾਰੀ ਕਰਦਿਆਂ ਸੇਵਾ ਨਿਭਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਹੈ। ਪੰਥਕ ਸੰਸਥਾਵਾਂ ਤੇ ਬਾਬਾ ਬੁੱਢਾ ਜੀ ਦੀ ਮਹਾਨ ਪਦਵੀ ਨੂੰ ਕੋਈ ਠੇਸ ਪਹੁੰਚਾਉਣ ਦਾ ਦਾਸ ਦਾ ਕਦੇ ਸੁਪਨੇ ਵਿੱਚ ਵੀ ਇਰਾਦਾ ਜਾਂ ਸੁਪਨੇ ਵਿੱਚ ਵੀ ਕਦੇ ਸੋਚ ਨਹੀਂ ਸਕਦਾ। ਦਾਸ ਵਿਸ਼ਵ ਭਰ ਦੀਆਂ ਸਮੂਹ ਸੰਗਤਾਂ ਦਾ ਦਿਲੋਂ ਰਿਣੀ ਹੈ, ਜਿਨ੍ਹਾਂ ਨੇ ਮੌਜੂਦਾ ਸਥਿਤੀ ਪ੍ਰਤੀ ਕੱਲ੍ਹ ਤੋਂ ਆਪਣੇ ਪਿਆਰ ਅਤੇ ਚਿੰਤਾਵਾਂ ਨੂੰ ਪ੍ਰਗਟਾਇਆ ਹੈ। ਦਾਸ ਨੇ ਸੰਗਤਾਂ ਦੀਆਂ ਭਾਵਨਾਵਾਂ ਦੀ ਕਦਰ ਅਤੇ ਸਤਿਕਾਰ ਕਰਦਿਆਂ ਕੀਤੇ ਗਏ ਕੇਸ ਨੂੰ ਵਾਪਸ ਲੈਣ ਦਾ ਨਿਰਣਾ ਕੀਤਾ ਹੈ। ਸਿੱਖ ਪੰਥ ਦੀਆਂ ਇਹਨਾਂ ਮਹਾਨ ਪਦਵੀਆਂ ਦੇ ਮਾਣ ਅਤੇ ਸਤਿਕਾਰ ਨੂੰ ਕਿਵੇਂ ਕਾਇਮ ਰੱਖਣਾ ਹੈ, ਇਹ ਪੰਥ ਦੀ ਜ਼ਿੰਮੇਵਾਰੀ ਹੈ। ਸਮੁੱਚੇ ਖਾਲਸਾ ਪੰਥ ਨੂੰ ਇਸ ਬਾਰੇ ਚੇਤਨ ਤੇ ਸੁਚੇਤ ਹੋਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਿੰਘ ਸਾਹਿਬ।
ਜੀ ਸਕੱਤਰ ਸਾਹਿਬ, ਜਿਵੇਂ ਕਿ ਕੱਲ੍ਹ ਗਿਆਨੀ ਰਘਬੀਰ ਸਿੰਘ ਜੀ ਦਾ ਜਿਹੜਾ ਅਦਾਲਤ ਦਾ ਰੁਖ ਕੀਤਾ ਕਿ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਸੇਵਾਵਾਂ ਤੋਂ ਹੈੱਡ ਗ੍ਰੰਥੀ ਉਹਨਾਂ ਨੂੰ ਹਟਾਇਆ ਜਾ ਸਕਦਾ ਹੈ ਸ਼੍ਰੋਮਣੀ ਕਮੇਟੀ ਤੇ ਉਹਨਾਂ ਨੇ ਇਲਜ਼ਾਮ ਲਾਏ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਦੁਨਿਆਵੀ ਅਦਾਲਤ ਦੇ ਵਿੱਚ ਜੋ ਕੱਲ੍ਹ ਗਏ ਆ, ਮਨ ਨੂੰ ਬੜੀ ਸੱਟ ਵੀ ਵੱਜੀ ਆ, ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਰਹੇ ਹੋਣ ਤੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਹੋਣ, ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸ਼੍ਰੋਮਣੀ ਕਮੇਟੀ ਬਣੀ ਹੈ, ਬੜਾ ਵੱਡਾ ਇਤਿਹਾਸ ਆ ਤੇ ਵੱਡੇ ਵੱਡੇ ਜਥੇਦਾਰਾਂ ਨੇ ਸੇਵਾਵਾਂ ਕੀਤੀਆਂ ਅਕਾਲ ਤਖਤ ਦੇ ਜਥੇਦਾਰ ਤੌਰ 'ਤੇ ਤੇ ਬਾਕੀ ਤਖਤਾਂ ਦੇ ਜਥੇਦਾਰ ਤੌਰ 'ਤੇ। ਪਰ ਦੁਨਿਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅੱਜ ਤੱਕ ਕੋਈ ਜਥੇਦਾਰ ਨਹੀਂ ਗਿਆ। ਉਹ ਜੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨਿਆਵੀ ਅਦਾਲਤ ਤੋਂ, ਤਾਂ ਉਹ ਸਮਨ ਐਕਸੈਪਟ ਨਹੀਂ ਸੀ ਕਰਦੇ। ਕਹਿੰਦੇ ਜਿਹੜੀ ਅਕਾਲ ਤਖਤ ਦਾ ਜਥੇਦਾਰ, ਉਹਦੀ ਉਪਮਾ, ਉਹਦਾ ਸਤਿਕਾਰ, ਉਹਦੀ ਇੱਜ਼ਤ, ਉਹਦਾ ਮਾਣ ਸਾਰੇ ਪੰਥ ਵਿੱਚ ਆ, ਸਮੁੱਚੇ ਸਿੱਖ ਸਮਾਜ ਦੇ ਵਿੱਚ ਆ, ਤੇ ਇਹਦੇ ਰੁਤਬਾ ਜਿਹੜਾ ਹੈਗਾ ਦੁਨਿਆਵੀ ਅਦਾਲਤ ਤੋਂ ਉੱਪਰ ਰੁਤਬਾ, ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ, ਇਹ ਪਰਵਾਹ ਹੀ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ। ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਘਬੀਰ ਸਿੰਘ ਹੁਣੀ ਜਿਹੜੇ ਗਏ ਆ, ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸੇਵਾਵਾਂ ਰਹੀਆਂ, 40-45 ਸਾਲ ਦੀ ਮੈਨੂੰ ਮੈਂ ਸੇਵਾਵਾਂ ਹੋਣੀਆਂ, ਪਰ ਉਹਨਾਂ ਨੂੰ ਇਹ ਕਾਇਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਰੀ ਸਮਝ ਆ। ਉਹ ਪਤਾ ਨਹੀਂ ਕਿਸ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ, ਜਾਣਾ ਨਹੀਂ ਬਣਦਾ। ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਕੇਸ ਵਾਪਸ ਲਓ, ਇਹ ਨਵੀਂ ਰਵਾਇਤ ਆਪਾਂ ਨਾ ਸ਼ੁਰੂ ਕਰੀਏ। ਇਹਦੇ ਨਾਲ ਜਿਹੜੀ ਅਕਾਲ ਤਖਤ ਦੀ ਉਪਮਾ, ਸਤਿਕਾਰ, ਮਾਣ, ਉਹਦੇ 'ਚ ਵੀ ਨੁਕਸਾਨ ਹੋਏਗਾ, ਸਿੱਖ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ। ਅਤੇ ਅਜੇ ਮੈਂ ਕਹਿੰਦਾ ਉਹ ਡਿਊਟੀ 'ਤੇ ਹੈਗੇ ਆ, ਤਾਂ ਮੈਨੂੰ ਬੜੀ ਹਾਸੋਹੀਣੀ ਗੱਲ ਲੱਗਦੀ ਹੈ ਕਿ ਕਹਿੰਦੇ ਪਏ ਜੀ ਮੈਨੂੰ ਸ਼ੱਕ ਆ ਕਿ ਹਟਾ ਦੇਣਾ। ਪਰ ਜੇ ਇਹ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਵਲਵਲਾ ਜਿਹੜਾ ਨਾ ਮਨ ਥੱਲੇ ਡਿੱਗਿਆ ਹੋਇਆ ਲੱਗਦਾ ਵੀ ਮਨ ਇੱਦਾਂ ਦਾ ਨਹੀਂ ਗਾ ਵੀ ਜੇ ਫਰਜ਼ ਕਰੋ ਹਟ ਵੀ ਜਾਣ ਅਤੇ ਫਿਰ ਵੀ ਕਿਤੇ ਰੱਬ ਨੇ, ਪਰਮੇਸ਼ਰ ਨੇ, ਅਕਾਲ ਪੁਰਖ ਨੇ ਲੰਗਰ ਪ੍ਰਸ਼ਾਦਾ ਦਿੱਤਾ ਆ, ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਹੈ। ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ, ਇਹ ਕਾਰਜ ਆਪਾਂ ਨਾ ਕਰੀਏ। ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਜਾਂ ਅਕਾਲ ਤਖਤ ਦੀ ਜਿਹੜੀ ਉਪਮਾ ਆ ਜਾਂ ਸਤਿਕਾਰ ਮਾਣ ਆ, ਉਹਦੇ ਵਿੱਚ ਬੜਾ ਵੱਡਾ ਨੁਕਸਾਨ ਅਤੇ ਠੇਸ ਵੀ ਪਹੁੰਚਦੀ। ਅਤੇ ਮੇਰੀ ਬੇਨਤੀ ਉਹਨਾਂ ਨੂੰ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਪਸ ਲੈਣ ਤਾਂ ਕਿ ਮਾਨ ਸਤਿਕਾਰ ਸੰਸਥਾਵਾਂ ਦਾ ਜਿਹੜਾ ਕਾਇਮ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਨ ਸਾਹਿਬ, ਲੱਗਦਾ ਨਹੀਂ
ਪਹਿਲੀ ਵਾਰੀ ਗਏ ਹੈੱਡ ਗ੍ਰੰਥੀ ਨੂੰ ਜਾਣਾ ਪੈ ਗਿਆ ਜੀ ਅਕਾਲ ਤਖਤ ਸਾਹਿਬ ਇਤਿਹਾਸ ਦੇ ਵਿੱਚ।
ਨਹੀਂ, ਹੈੱਡ ਗ੍ਰੰਥੀ ਪਹਿਲੀ ਵਾਰੀ ਗਏ, ਉੱਥੇ ਜਾਂਦੇ ਨਹੀਂ ਸੀ ਕਿ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਉਹਨਾਂ ਨੂੰ ਸਮਨ ਆਏ ਸੀ, ਕਹਿੰਦੇ ਮੈਂ ਦੁਨਿਆਵੀ ਅਦਾਲਤ ਨਹੀਂ ਮੰਨਦਾ, ਮੇਰਾ ਤਖਤ ਜਿਹੜਾ ਦੁਨਿਆਵੀ ਅਦਾਲਤ ਤੋਂ ਉੱਚਾ। ਇਹ ਇੱਦਾਂ ਹੀ ਗਿਆਨੀ ਤਰਲੋਚਨ ਸਿੰਘ ਹੁਣੀ ਪਹਿਲਾਂ ਉਹ ਉੱਥੇ ਜਾ ਕੇ ਜੱਜ ਨੂੰ ਕਹਿ ਸੀ ਵੀ ਮੈਂ ਨਹੀਂ ਆਉਣਾ ਕਿਉਂਕਿ ਸਾਡਾ ਸਤਿਕਾਰ ਮਾਣ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ। ਜੇ ਗਿਆਨੀ ਰਘਬੀਰ ਸਿੰਘ 'ਚ ਕੋਈ ਅੜਚਨ ਆਉਂਦੀ ਆ, ਜੇ ਕੋਈ ਮੰਨ ਲਓ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ, ਸਾਡੇ ਨਾਲ ਗੱਲ ਕਰਦੇ, ਬੈਠ ਕੇ ਆਪਾਂ ਡਿਸਕਸ ਕਰਦੇ ਵੀ ਦੂਜੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ। ਪਰ ਜਦੋਂ ਤੁਸੀਂ ਅਦਾਲਤਾਂ ਵਿੱਚ ਜਾਂਦੇ ਹੋ ਨਾ, ਇੱਦੋਂ ਮਾੜੀ ਗਿਰਾਵਟ ਕੋਈ ਨਹੀਂ ਇਨਸਾਨ ਦੇ ਵਿੱਚ। ਤੇ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ, ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ, ਪਹਿਲਾਂ ਹੀ ਬੇਨਤੀ ਕੀਤੀ ਭਾਈ ਇਹ ਕੇਸ ਜਿਹੜਾ ਵਾਪਸ ਲਿਆ ਜਾਵੇ ਤਾਂ ਕਿ ਮਾਨ ਸਤਿਕਾਰ ਜਿਹੜਾ ਸਿਧਾਂਤ ਹੈਗੇ ਅਕਾਲ ਤਖਤ ਦੇ ਉਹ ਕਾਇਮ ਰਹਿਣ।
ਜਿਵੇਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਹੋ ਗਿਆ ਜਾਂ ਸੱਚ।